ਟਰੱਕਾਂ ਵਾਲਿਆਂ ਦੀ ਹੜਤਾਲ ਤੋਂ ਬਾਅਦ ਪੈ ਗਿਆ ਪੈਟਰੋਲ ਪੰਪ ਉੱਤੇ ਸੋਕਾ ਤੇ ਲੋਕਾਂ 'ਚ ਪੈ ਗਈ ਘਬਰਾਹਟ।
ਮੋਦੀ ਸਾਹਿਬ ਨੂੰ ਚਾਹੀਦਾ ਸੀ ਜਾਂ ਅਮਿਤ ਸ਼ਾਹ ਨਾਲ, ਉਹਨਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਟਰੱਕਾਂ ਵਾਲਿਆਂ ਨੇ ਹੜਤਾਲਾਂ ਕਰ ਦਿੱਤੀਆਂ ਤੇ ਪਬਲਿਕ ਕਿੱਧਰ ਜਾਏਗੀ।
ਟੈਂਕੀਆਂ ਨਾ ਭਰੋ, ਸੌ ਸੌ ਦੋ ਦੋ ਸੌ ਦਾ ਦਿੱਤੀ ਜਾਓ ਤੇ ਬਾਕੀ ਆਏ ਤਾਂ ਫਿਰ ਮਿਲ ਜਾਏਗਾ। ਟੈਂਕੀਆਂ ਭਰ ਕੇ ਕੀ ਪੈਟਰੋਲ ਨਾਲ ਚੁੱਲ੍ਹੇ ਬਾਲਣਾ ਇਹ?
ਇਹ ਤਸਵੀਰਾਂ ਕਿਸੇ ਇੱਕ ਸ਼ਹਿਰ ਤੋਂ ਨਹੀਂ, ਬਲਕਿ ਚੰਡੀਗੜ੍ਹ, Punjab ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿਵੇਂ ਪੰਪਾਂ ਦੇ ਬਾਹਰ ਲੋਕਾਂ ਨੇ ਲੰਬੀਆਂ ਲਾਈਨਾਂ ਲਾਈਆਂ ਨੇ।
ਦਸ ਲੱਖ ਰੁਪਏ ਜੁਰਮਾਨਾ, ਸੱਤ ਸਾਲ ਦੀ ਸਜ਼ਾ, ਡਰਾਈਵਰ ਦਾ ਕੋਈ ਗੁਨਾਹ ਨਹੀਂ ਹੁੰਦਾ।
ਕਈ ਪੰਪਾਂ ਵਾਲੇ ਤਾਂ ਹੱਥ ਖੜੇ ਕਰ ਗਏ ਨੇ ਕਿ ਮੁੜ ਜਾਓ, ਪੈਟਰੋਲ ਹੈ ਨਹੀਂ, ਤੇ ਇਹ ਘਬਰਾਹਟ ਹਲੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਧ ਸਕਦੀ ਹੈ। ਹਾਲਾਤ ਇੱਥੋਂ ਤੱਕ ਆ ਗਏ ਨੇ ਕਿ ਲੋਕ ਆਪਸ ਦੇ ਵਿੱਚ ਖੈਬੜਦੇ ਵੀ ਨਜ਼ਰ ਆਏ।
ਜੇ ਥੋੜਾ ਥੋੜਾ ਸੌ ਸੌ ਦੋ ਦੋ ਸੌ ਦਾ ਪਵਾ ਲੈਣ, ਕੰਮ ਚਲਾਉਣ, ਕੋਈ ਘਾਟਾ ਨਹੀਂ, ਪਰ ਸਾਡੇ ਲੋਕ ਜਿਹੜੇ ਨੇ ਇਹਨਾਂ ਨੂੰ ਸਬਰ ਨਹੀਂ ਹੈਗਾ।
ਹੂੰ
ਤਾਂ ਕੀ ਸਰਕਾਰ ਕੋਈ ਫੈਸਲਾ ਲਏਗੀ? ਕਿਉਂਕਿ ਨਵੇਂ ਕਾਨੂੰਨ ਦੇ ਖਿਲਾਫ ਟਰੱਕਾਂ ਵਾਲਿਆਂ ਦਾ ਕਹਿਣਾ ਹੈ ਕਿ ਜੇਕਰ ਪੰਜ ਤਰੀਕ ਤੱਕ ਉਹਨਾਂ ਦੇ ਹਿੱਤ ਵਿੱਚ ਕੋਈ ਬੈਠਕ ਦਾ ਕੋਈ ਫੈਸਲਾ ਆਉਂਦਾ ਨਹੀਂ, ਤਾਂ ਫਿਰ ਇਹ ਹੜਤਾਲ ਹੋਰ ਵੀ ਲੰਬੀ ਤੇ ਅਗਰੈਸਿਵ ਹੋ ਸਕਦੀ ਹੈ, ਯਾਨੀ ਕਿ ਹੋਰ ਵੀ ਤੇਜ਼ ਕੀਤੀ ਜਾ ਸਕਦੀ ਹੈ ਇਹ ਮੁਹਿੰਮ। ਤਾਂ ਪੈਟਰੋਲ ਪੰਪ ਦੇ ਬਾਹਰ ਕੀ ਮਾਹੌਲ ਹੈ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਦੇਖੋ ਇਹ ਤਸਵੀਰਾਂ ਤੇ ਲੋਕਾਂ ਦਾ ਕੀ ਕਹਿਣਾ ਉਹ ਵੀ ਸੁਣੋ।
ਇੰਨਾ ਰਸ਼ ਹੈ।
ਇਹ ਬਿਲਕੁਲ ਜੀ ਕੀ ਤੁਹਾਨੂੰ ਦੱਸੀਏ ਹੁਣ, ਇਹੀ ਸਰਕਾਰਾਂ ਹੀ ਸਾਡਾ ਸਾਰਾ ਕੁਝ ਕਰਦੀਆਂ ਨੇ। ਜੇ ਮੋਦੀ ਸਾਹਿਬ ਨੂੰ ਚਾਹੀਦਾ ਸੀ ਜਾਂ ਅਮਿਤ ਸ਼ਾਹ ਨਾਲ ਜਾਂ ਗਡਕਰੀ ਸਾਹਿਬ ਨੇ ਕਾਨੂੰਨ ਪਾਸ ਕੀਤਾ, ਉਹਨਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਟਰੱਕਾਂ ਵਾਲਿਆਂ ਨੇ ਹੜਤਾਲਾਂ ਕਰ ਦਿੱਤੀਆਂ ਤੇ ਪਬਲਿਕ ਕਿੱਧਰ ਜਾਏਗੀ। ਉਹਨਾਂ ਕਾਨੂੰਨ ਪਾਸ ਕਰਕੇ ਆਰਾਮ ਨਾਲ ਬਹਿ ਗਏ। ਹੁਣ ਤੁਸੀਂ ਵੇਖੋ ਵੀ ਕੀ ਹਾਲਾਤ ਬਣ ਗਏ।
ਹੂੰ
ਇਹਨਾਂ ਨੂੰ ਇਹ ਨਹੀਂ ਚਾਹੀਦੇ ਇਹੋ ਜਿਹੇ ਕੰਮ ਕਰਨੇ। ਦਸ ਲੱਖ ਰੁਪਏ ਜੁਰਮਾਨਾ, ਸੱਤ ਸਾਲ ਦੀ ਸਜ਼ਾ, ਡਰਾਈਵਰ ਦਾ ਕੋਈ ਗੁਨਾਹ ਨਹੀਂ ਹੁੰਦਾ। ਟਰੱਕ ਡਰਾਈਵਰ ਗੱਡੀ ਚਲਾਉਂਦਾ ਹੈ, ਜੇ ਅੱਗੋਂ ਅਗਲਾ ਮਰੂਤੀ ਵਾਲਾ ਸ਼ਰਾਬੀ ਹੋ ਕੇ ਗੱਡੀ ਲਈ ਆਉਂਦਾ, ਟਰੱਕ ਵਾਲਾ ਕੀ ਕਰੇਗਾ?
ਹੂੰ
ਉਹ ਇਸ ਕਰਕੇ ਬਿਲਕੁਲ ਕਾਨੂੰਨ ਗਲਤ ਪਾਸ ਕੀਤਾ ਗਿਆ, ਇਹਨੂੰ ਜਲਦੀ ਜਲਦੀ ਵਾਪਸ ਲੈਣ ਔਰ ਵਾਪਸ ਲੈ ਕੇ ਜਨਤਾ ਦਾ ਜਿਹੜਾ ਉਹ ਭਲਾ ਕਰਨ। ਨਹੀਂ ਤਾਂ ਜਨਤਾ
ਹੁਣ ਕੀ ਹੋ ਰਿਹਾ? ਹੁਣ ਇਸ ਟਾਈਮ ਕੀ ਹੋ ਰਿਹਾ?
ਆ ਤੁਹਾਡੇ ਸਾਹਮਣੇ ਕੈਨੀਆਂ ਲੈ ਲੈ ਕੇ ਅਗਲੇ ਆ ਗਏ ਨੇ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਸੌ ਦਾ ਲੈ ਲਓ, ਕੋਈ ਦੋ ਸੌ ਦਾ ਲੈ ਲਓ। ਇੱਥੇ ਆਂਦੇ ਨੇ ਸਾਨੂੰ ਡਰਮ ਭਰ ਦਿਓ ਪੈਟਰੋਲ ਦੇ ਵੀ ਘਰੇ ਜਾ ਕੇ ਰੱਖ ਲਈਏ, ਸ਼ਾਰਟੇਜ ਉਹਨੇ ਨਾ ਕਰਨੀ।
ਹੂੰ ਹੂੰ
ਜੇ ਥੋੜਾ ਥੋੜਾ ਸੌ ਸੌ ਦੋ ਦੋ ਸੌ ਦਾ ਪਵਾ ਲੈਣ, ਕੰਮ ਚਲਾਉਣ, ਕੋਈ ਘਾਟਾ ਨਹੀਂ, ਪਰ ਸਾਡੇ ਲੋਕ ਜਿਹੜੇ ਨੇ ਇਹਨਾਂ ਨੂੰ ਸਬਰ ਨਹੀਂ ਹੈਗਾ।
ਹੂੰ
ਨਾ ਸਬਰ ਹੋਣ ਕਰਕੇ ਇਹਨਾਂ ਨੇ ਆਹ ਵੇਖੋ ਤੁਸੀਂ, ਆਹ ਹਰ ਪੰਪ ਤੇ ਏਡੀ ਏਡੀ ਲਾਈਨਾਂ ਲੱਗ ਗਈਆਂ ਨੇ। ਤੇ ਕੋਈ ਬਿਮਾਰ ਬੰਦਾ ਹੈ, ਕਿਸੇ ਦਾ ਵਿਚਾਰੇ ਦਾ ਜੀ ਬਿਮਾਰ ਹੈ, ਉਹਨੇ ਕਿਤੇ ਜਾਣਾ, ਉਹਨਾਂ ਨੂੰ ਤੇਲ ਨਹੀਂ ਮਿਲਣਾ, ਇਹਨਾਂ ਨੇ ਘਰਾਂ 'ਚ ਰੱਖਣਾ।
ਹੂੰ ਹੂੰ
ਹੁਣ ਦੱਸੋ ਕੀ ਕਰੀਏ? ਇਹਨਾਂ ਨੂੰ ਕੈਨੀਆਂ ਦਾ ਬੰਦ ਕਰਾਉਣਾ ਆਇਆ ਸੀ, ਬੰਦ ਕਰਾਉਣਾ ਵੀ ਕੈਨੀਆਂ ਤੇਲ ਨਾ ਪਾਓ, ਮੋਟਰਸਾਈਕਲ ਤੇ ਸੌ ਸੌ ਦਾ ਪਾਓ, ਫਿਰ ਸਾਰਿਆਂ ਨੂੰ ਮਿਲ ਸਕਦਾ।
ਹੂੰ ਠੀਕ।
ਤੇ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਵੀ ਇਹੋ ਜਿਹੇ ਸੱਚ ਕਾਨੂੰਨ ਨਾ ਪਾਸ ਕਰਿਆ ਕਰੋ ਜਿਹਦੇ ਨਾਲ ਜਨਤਾ ਦੁਖੀ ਹੋਵੇ, ਤੇ ਇਹ ਆਪਣੇ ਕਾਨੂੰਨ ਜਲਦੀ ਤੋਂ ਜਲਦੀ ਵਾਪਸ ਲੈ ਕੇ ਟਰੱਕਾਂ ਵਾਲਿਆਂ ਦੀ ਹੜਤਾਲ ਖਤਮ ਕਰਵਾਉਣ ਤੇ ਆਪਦਾ ਜਿਹੜਾ ਕੰਮ ਕਰਨ। ਜਿਹਨੂੰ ਜੋ ਵੀ ਢਾਂਚਾ ਜਿਹੜਾ ਆਪਣਾ ਇੰਡੀਆ ਦਾ ਟਰੱਕਾਂ ਦਾ ਹੀ ਹੋ ਰਿਹਾ ਨਾ, ਵਪਾਰ ਹੈ ਉਹ ਟਰੱਕਾਂ ਦਾ ਹੀ ਹੋਏਗਾ।
ਗੱਡੀਆਂ ਚੱਲਣਗੀਆਂ ਤਾਂ ਮਾਲ ਆਏਗਾ, ਨਹੀਂ ਤਾਂ ਨਹੀਂ ਆਏਗਾ। ਤੇ ਇਸ ਕਰਕੇ ਹੜਤਾਲ ਜਲਦੀ ਤੋਂ ਜਲਦੀ ਖਤਮ ਕਰਾਉਣ ਤੇ ਕਾਨੂੰਨ ਵਾਪਸ ਲੈਣ ਤੇ ਜਨ ਜੀਵਨ ਜਿਹੜਾ ਉਸੇ ਤਰ੍ਹਾਂ ਹੀ ਚੱਲਦਾ ਰਹੇ।
ਇਹ ਕੋਈ ਗੱਲ ਹੈ? ਕੋਈ ਸੌ ਸੌ ਦਾ ਤਾਂ ਦੇਣ, ਪਾਣੀਆਂ ਵਿੱਚ ਨਾ ਪਾਉਣ।
ਹਾਂ।
ਕੋਈ ਜ਼ਿਆਦਾ ਨਾ ਤੁਸੀਂ ਟੈਂਕੀਆਂ ਭਰੋ। ਕੋਈ ਗੱਲ ਸੁਣ ਲੈ, ਟੈਂਕੀਆਂ ਨਾ ਭਰੋ।
ਓਏ ਕੱਢ ਜਾ ਇੱਕ ਮਿੰਟ।
ਕੋਈ ਸੌ ਸੌ ਦੋ ਦੋ ਸੌ ਦਾ ਦਿੱਤੀ ਜਾਓ।
ਹਾਂ।
ਅੱਛਾ, ਤੇ ਬਾਕੀ ਆਏ ਤਾਂ ਫਿਰ ਮਿਲ ਜਾਏਗਾ। ਟੈਂਕੀਆਂ ਭਰ ਕੇ ਕੀ ਪੈਟਰੋਲ ਨਾਲ ਚੁੱਲ੍ਹੇ ਬਾਲਣੇ ਇਹ? ਤੇ ਫਿਰ ਦਿਓ, ਕਿਉਂ ਨਹੀਂ ਦਿੰਦੇ ਜੀ? ਠੀਕ ਨਹੀਂ ਭਾਈ?
ਠੀਕ ਹੈ, ਸਹੀ ਹੈ, ਸਹੀ ਹੈ।
ਆ ਵੀ ਸੌ ਦੋ ਕਿਹੜੀ ਗੱਲੋਂ?
ਜਾਂਦੇ ਆ ਬਾਈ, ਘੰਟਾ ਘੰਟਾ ਤੋਂ ਖੜੇ ਨੂੰ, ਇੱਕ ਘੰਟੇ ਤੋਂ ਖੜੇ ਆ ਜੀ।
ਅੱਛਾ।
ਹੈਲੋ ਹੈਲੋ, ਬੁਲਾ।